ਆਲ ਇੰਡੀਆ ਕਿਸਾਨ ਮਜ਼ਦੂਰ ਮੋਰਚੇ ਤੋਂ ਜਿਹੜੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਅੱਜ ਚਾਰ ਦਿਨਾਂ ਭਾਰਤ ਦੇ ਦੌਰੇ ਤੇ ਨਵੀਂ ਦਿੱਲੀ ਪਹੁੰਚ ਚੁੱਕੇ ਨੇ ਔਰ ਜਿਹੜਾ ਕੌਮਾਂਤਰੀ ਪੱਧਰ ਤੇ ਖਾਸ ਕਰਕੇ ਅਮਰੀਕਾ ਵਿਕਸਿਤ ਮੁਲਕ ਭਾਰਤ ਤੇ ਲਗਾਤਾਰ ਦਬਾਅ ਪਾ ਰਹੇ ਆ ਵੀ ਉਹ ਆਪਣਾ ਜਿਹੜਾ ਖੇਤੀ ਖੇਤਰ ਆ, ਡੇਅਰੀ ਖੇਤਰ ਆ, ਪੋਲਟਰੀ ਖੇਤਰ ਆ, ਹੋਰ ਵਪਾਰ ਵੀ ਜਿਵੇਂ ਟੈਕਸਟਾਈਲ ਹੋ ਗਿਆ ਭਾਰਤ ਦਾ, ਹੋਰ ਖੇਤਰ ਟੈਕਸ ਮੁਕਤ ਕੀਤੇ ਜਾਣ, ਜਿਹਨੂੰ ਫ੍ਰੀ ਟ੍ਰੇਡ ਐਗਰੀਮੈਂਟ ਕਿਹਾ ਜਾਂਦਾ ਹੈਗਾ। ਸੋ ਹੁਣ ਅਮਰੀਕਾ ਨਾਲ ਭਾਰਤ ਉਹਨਾਂ ਦੇ ਦਬਾਅ 'ਚ ਆ ਕੇ ਖੇਤੀ ਸੈਕਟਰ ਦੇ ਵਿਰੁੱਧ ਸਮਝੌਤੇ ਕਰਨ ਜਾ ਰਿਹਾ ਵਾ, ਜਿਹਦਾ ਅਸੀਂ ਵਿਰੋਧ ਕਰਨ ਦਾ ਫੈਸਲਾ ਕੀਤਾ। ਦੇਸ਼ ਪੱਧਰ ਤੇ ਤੇਈ ਤੇ ਚੌਵੀ ਅਪ੍ਰੈਲ ਨੂੰ ਮੋਦੀ ਜੀ ਦੀਆਂ ਤੇ ਜਿਹੜੇ ਜੇਡੀ ਵੈਂਸ ਨੇ ਅਮਰੀਕਾ ਦੇ ਉਪ ਰਾਸ਼ਟਰਪਤੀ, ਉਹਨਾਂ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ। ਅਸੀਂ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ, ਟ੍ਰੇਡ ਯੂਨੀਅਨਾਂ ਨੂੰ, ਵਪਾਰਕ ਮੰਡਲ ਦੀਆਂ ਯੂਨੀਅਨਾਂ ਨੂੰ ਅਪੀਲ ਕਰਾਂਗੇ ਵੀ ਸਾਰੇ ਇਸ ਸਮਝੌਤਾ ਜਿਹੜਾ ਗੁਪਤ ਢੰਗ ਨਾਲ ਹੋ ਰਿਹਾ, ਇਹਨਾਂ ਨੇ ਲਗਭਗ ਕਰ ਲੈਣਾ, ਇਹਦਾ ਫਾਈਨਲ ਜਾ ਕੇ ਅਕਤੂਬਰ ਚ ਕਰਨਾ ਵਾ। ਇਹਦਾ ਵਿਰੋਧ ਕੀਤਾ ਜਾਣਾ ਚਾਹੀਦਾ, ਆਮ ਜਨਤਾ ਨੂੰ ਜਾਗਰਤ ਕਰਨਾ ਚਾਹੀਦਾ। ਮੀਡੀਆ ਨੂੰ ਵੀ ਕਹਿੰਦੇ ਆ, ਸਾਡਾ ਮੈਸੇਜ ਲੋਕਾਂ ਤੱਕ ਕਨਵੇ ਕਰੋ।